ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, marane hee te paieeaai pooran paramaana(n)dh। Kabir ji ਨੇ ਇਸ ਸ਼ਲੋਕ ਰਾਹੀਂ ਸਾਨੂੰ ਉਸ ਵਿਕਾਰਾਂ ਵਾਲੇ ਜੀਵਨ ਤੋਂ ਮੁਕਤ ਹੋਣ ਲਈ ਪ੍ਰੇਰਿਤ ਕੀਤਾ ਹੈ। ਕਬੀਰ ਜੀ ਸਮਝਾਉਂਦੇ ਹਨ, ਕਬੀਰ ਜਿਸ ਮਰਨੇ ਤੇ ਜਗ ਡਰੈ। ਸਾਰੀ ਦੁਨੀਆ ਦੁਨਿਆਵੀ ਧਨ ਪਦਾਰਥ ਵਸਤੂਆਂ ਦਾ ਮੋਹ ਨਹੀਂ ਛੱਡਣਾ ਚਾਹੁੰਦੀ। ਸਮਾਜ ਦਾ ਪਿਆਰ, ਪਰਿਵਾਰ ਦਾ ਪਿਆਰ, ਦੁਨਿਆਵੀ ਧਨ ਵਸਤੂਆਂ ਪਦਾਰਥ ਦੇ ਨਾਲ ਬਹੁਤ ਜ਼ਿਆਦਾ ਮੋਹ ਕਰਦੇ ਹਨ, ਉਸ ਜੀਵਨੀ ਤੋਂ ਮੁਕਤ ਨਹੀਂ ਹੋਣਾ ਚਾਹੁੰਦੇ। ਪਰ ਕਬੀਰ ਜੀ ਕਹਿੰਦੇ ਹਨ, ਮੇਰੇ ਮਨ ਆਨੰਦ, ਜੇ ਮੈਂ ਉਸ ਨੂੰ ਛੱਡ ਦਿੰਦਾ ਹਾਂ ਤਾਂ ਮੇਰੇ ਮਨ ਵਿੱਚ ਆਨੰਦ ਪੈਦਾ ਹੁੰਦਾ ਹੈ। ਭਾਵ ਕਿ ਜੇ ਮੈਂ ਮੋਹ ਮਾਇਆ ਤਿਆਗ ਦਿੰਦਾ ਹਾਂ, ਧਨ ਪਦਾਰਥ ਵਸਤੂਆਂ ਵਾਲੇ ਜੀਵਨੀ ਤੋਂ ਮਰ ਜਾਂਦਾ ਹਾਂ, ਭਾਵ ਕਿ ਵਿਕਾਰ ਛੱਡ ਦਿੰਦਾ ਹਾਂ, ਔਗਣ ਛੱਡ ਦਿੰਦਾ ਹਾਂ, ਮੋਹ ਮਾਇਆ ਛੱਡ ਦਿੰਦਾ ਹਾਂ, ਫਿਰ ਮੇਰੇ ਮਨ ਵਿੱਚ ਆਨੰਦ ਪ੍ਰਗਟ ਹੁੰਦਾ ਹੈ। ਕਿਉਂਕਿ marane hee te paieeaai pooran paramaana(n)dh, ਮਰਨ ਤੋਂ ਬਾਅਦ ਹੀ ਪੂਰਨ ਪਰਮਾਨੰਦ ਦੀ ਅਵਸਥਾ ਪ੍ਰਾਪਤ ਹੁੰਦੀ ਹੈ, ਭਾਵ ਕਿ ਪਰਮ ਆਨੰਦ ਪ੍ਰਾਪਤ ਹੁੰਦਾ ਹੈ। ਇੱਥੇ ਸਰੀਰ ਦੇ ਮਰਨ ਦੀ ਗੱਲ ਨਹੀਂ ਕੀਤੀ ਜਾ ਰਹੀ। ਭਾਵ ਕਿ ਬੁਰੇ ਜੀਵਨ ਤੋਂ ਮਰ ਜਾਣਾ, ਬੁਰੀ ਜੀਵਨ ਤੋਂ ਮਰ ਜਾਣਾ, ਮੋਹ ਮਾਇਆ ਛੱਡ ਦੇਣੇ, ਆਪਣੇ ਜੀਵਨ ਦੇ ਵਿੱਚ ਵਿਕਾਰ ਰਹਿਤ ਹੋ ਜਾਣਾ, ਉਹ ਬੁਰੇ ਜੀਵਨ ਤੋਂ ਮੁਕਤ ਪ੍ਰਾਪਤ ਕਰਕੇ ਹੀ ਪਰਮ ਆਨੰਦ ਪ੍ਰਾਪਤ ਕੀਤਾ ਜਾ ਸਕਦਾ ਹੈ। ਸੋ ਕਬੀਰ ਜੀ ਇਸ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ, ਜੇਕਰ ਅਸੀਂ ਜੀਵਨ ਵਿੱਚ ਪਰਮ ਆਨੰਦ ਪ੍ਰਾਪਤ ਕਰਨਾ ਚਾਹੁੰਦੇ ਹਾਂ ਤਾਂ ਮੋਹ ਮਾਇਆ ਵਾਲੇ ਜੀਵਨ ਤੋਂ ਮਰਨਾ ਪਵੇਗਾ। ਭਾਵ ਕਿ ਵਿਕਾਰਾਂ ਨੂੰ, ਔਗਣਾਂ ਨੂੰ, ਮੋਹ ਮਾਇਆ ਨੂੰ ਤਿਆਗ ਕੇ ਉਸ ਵਾਹਿਗੁਰੂ ਜੀ ਦੇ ਸ਼ੁਕਰਾਨੇ ਵਿੱਚ ਜੀਵਨ ਬਤੀਤ ਕਰਕੇ ਹੀ ਪਰਮ ਆਨੰਦ ਪ੍ਰਾਪਤ ਕੀਤਾ ਜਾ ਸਕਦਾ ਹੈ।